ਤਾਂ ਕਿਸੇ ਨੇ ਪੁਲ ਤੋਂ ਧੱਕਾ ਦੇ ਦਿੱਤਾ ਇਹਨੂੰ ਵਿਚਾਰੇ ਨੂੰ, ਉੱਤੋਂ ਪੌੜੀਆਂ ਤੋਂ ਇਹ ਬੁੜਕਦਾ ਆਇਆ, ਇਹਦੀ ਲੱਤ ਟੁੱਟ ਗਈ। ਸਾਡੇ ਕੋਲ ਪੈਸੇ ਦਾ ਪ੍ਰਬੰਧ ਨਹੀਂ ਬਣਿਆ ਜੀ। ਫਿਰ khalsa ਖਾਲ ਵਾਲਿਆਂ ਨੂੰ ਕਿਹਾ ਅਸੀਂ ਨੇ, ਉਹਨਾਂ ਨੇ ਇਹਦਾ ਇਲਾਜ ਕਰਵਾਇਆ ਮੇਰੇ ਬੱਚੇ ਦਾ।
ਸਤਿ ਸੰਗਤ ਜੀ, khalsaaid ਦੀ ਟੀਮ ਮੌਜੂਦ ਹੈ ਪਿੰਡ ਧਬਲਾਨ, ਜ਼ਿਲ੍ਹਾ ਪਟਿਆਲਾ। ਇਹ ਅਸੀਂ ਪਹੁੰਚੇ ਹਾਂ ਸਰਦਾਰ ਗੁਰਜੰਟ ਸਿੰਘ ਦੇ ਘਰ। ਇਹ ਵੀਰ ਨੇ ਗੁਰਜੰਟ ਸਿੰਘ, ਇਹ ਉਹਨਾਂ ਦੇ ਮਾਤਾ ਜੀ ਨੇ। ਵੀਰ ਗੁਰਜੰਟ ਸਿੰਘ ਦੇ ਥੋੜ੍ਹਾ ਜਿਹਾ ਦਿਮਾਗੀ ਬੋਝ ਪੈਣ ਕਾਰਨ ਤੇ ਇਹ ਘਰੋਂ ਚਲੇ ਗਏ ਸੀ ਤੇ ਕਿਸੇ ਨੇ ਇਹਨਾਂ ਨੂੰ ਜਾਂਦੇ ਹੋਏ ਪੁਲ ਤੋਂ ਧੱਕਾ ਦਿੱਤਾ ਤੇ ਜਿਸ ਕਾਰਨ ਇਸ ਵੀਰ ਦੀ ਆਹ ਜਿਹੜੀ ਲੱਤ ਆ ਤੇ ਇੱਥੇ ਗਿੱਟੇ ਕੋਲੋਂ fracture ਹੋ ਗਈ ਸੀ। ਕਾਫੀ ਯਤਨ ਕਰਨ ਦੇ ਬਾਅਦ ਵੀ ਇਲਾਜ ਨਾ ਹੋ ਸਕਿਆ, ਕਿਉਂਕਿ ਘਰ ਦੇ ਵਿੱਚ ਮਾਤਾ ਤੇ ਵੀਰ ਹੀ ਰਹਿੰਦੇ ਨੇ ਸਰ। ਮਾਤਾ ਬਜ਼ੁਰਗ ਨੇ, ਕੋਈ ਆਮਦਨ ਦਾ ਸਾਧਨ ਹੈ ਨਹੀਂ ਇਹਨਾਂ ਕੋਲ। ਸੋ khalsaaid ਦੀ ਟੀਮ ਦੇ ਵੱਲੋਂ ਫਿਰ ਇਸ ਵੀਰ ਦੀ ਲੱਤ ਦਾ ਇਲਾਜ ਕਰਵਾ ਕੇ ਦਿੱਤਾ ਗਿਆ। ਸੋ ਆਪਰੇਸ਼ਨ ਹੋ ਚੁੱਕਿਆ ਵੀਰ ਦਾ ਤੇ ਹੁਣ ਵੀਰ ਬੈੱਡ ਰੈਸਟ ਤੇ ਆ ਤੇ ਬਹੁਤ ਜਲਦ ਠੀਕ ਹੋ ਰਹੇ ਨੇ। ਸੋ ਇਹ ਸਭ ਸੰਗਤ ਜੀ ਤੁਹਾਡੀਆਂ ਦੁਆਵਾਂ ਸਦਕਾ ਹੀ ਹੁੰਦਾ, ਕਿਉਂਕਿ ਤੁਸੀਂ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢਦੇ ਹੋ ਤੇ ਉਹ ਦਸਵੰਧ ਜਿਹੜਾ ਹੈਗਾ ਇਹੋ ਜਿਹੇ ਲੋਕਾਂ ਦੀ ਸਿਹਤ ਦੇ ਉੱਪਰ ਲਾਇਆ ਜਾਂਦਾ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।